ਤੇ ਸੀਗੇ ਨੇ ਪਾਣੀ 'ਚ ਪਏ ਨੇ, ਇੱਕ ਹੀ ਮੱਝ ਬਚੀ ਹੈ, ਬਾਕੀ ਸਾਰੇ ਪਾਣੀ 'ਚ ਨੇ।
ਇਹ ਕਿੰਨੇ ਪਸ਼ੂ ਸੀਗੇ ਜੀ?
ਬਸ ਉਹ ਖਾਸੇ ਸੀਗੇ, ਛੋਟੇ ਮੋਟੇ ਜਿਹੇ ਸੀਗੇ, ਪੰਜਾਹ ਸੱਠ ਤੋਂ ਉੱਤੇ ਸੀਗੇ।
ਹੂੰ।
ਉਹਨਾਂ 'ਚੋਂ ਚੌਦਾਂ ਪੰਦਰਾਂ ਤਾਰੇ ਬਚੇ ਨੇ, ਬਸ ਕੁਛ ਨਹੀਂ ਬਚਿਆ ਹੈਗਾ।
ਕਿਵੇਂ ਹੋਇਆ ਜੀ ਇਹ ਨੁਕਸਾਨ ਇਹ?
ਉਹ ਤਾਂ ਪਾਣੀ 'ਚ ਪਏ ਨੇ ਬਸ, ਉਹ ਤਾਂ ਪਾਣੀ 'ਚ ਪੈ ਕੇ ਉੱਤੇ ਨਿਕਲੇ ਆਉਣੇ ਸੀ ਉਹਨਾਂ, ਮਗਰੋਂ ਪੱਥਰ ਆ ਗਏ ਨੇ, ਪੱਤਿਆਂ 'ਚ ਗਿਰ ਗਏ, ਪੱਤੇ ਉੱਤੇ ਚੜ੍ਹ ਗਏ ਉਹਨਾਂ ਦੇ।
ਹੂੰ। ਇਹ ਕੀ ਇਹ ਕੀ ਕੰਮ ਕਰਦੇ ਹੋ ਤੁਸੀਂ? ਕਿੱਥੋਂ ਦੇ ਰਹਿਣ ਵਾਲੇ ਹੈਗੇ ਹੋ?
ਅਸੀਂ ਰਾਏਕੋਟ ਦੇ ਰਹਿਣ ਵਾਲੇ ਜੀ।
ਇਹ ਅ, ਮੰਗ ਕੀ ਕਰਦੇ ਸਰਕਾਰ ਤੋਂ, ਜਿਹੜਾ ਵੱਡਾ ਨੁਕਸਾਨ ਹੋਇਆ ਹੈਗਾ?
ਅਸੀਂ ਇਹੀ ਨੁਕਸਾਨ ਮੈਂ ਸਾਡੀ ਬਸ ਮਦਦ ਕਰ ਦਿਓ ਥੋੜ੍ਹੀ ਜਿਹੀ।
ਕਿੰਨੇ ਲੱਖ ਦਾ ਨੁਕਸਾਨ ਹੋਇਆ ਇਹ?
ਸਾਡੇ ਘੱਟੋ ਘੱਟ ਦਸ ਲੱਖ ਦਾ ਨੁਕਸਾਨ ਹੋ ਗਿਆ। ਮੱਝਾਂ ਸੂਣ ਵਾਲੀਆਂ ਸੀਗੀਆਂ ਬਹੁਤ ਜ਼ਿਆਦਾ, ਇਹਨਾਂ 'ਚ ਦੋ ਹੀ ਮੱਝਾਂ, ਤਿੰਨ ਬੱਚੀਆਂ ਨੇ ਸੂਣ ਵਾਲੀਆਂ।
ਕਿੰਨੀ ਕਿੰਨੀ ਕਿੰਨੀਆਂ ਮੱਝਾਂ ਦੀ ਮੌਤ ਹੋਈ ਹੈ ਜੀ?
ਮੱਝਾਂ ਸੀਗੀਆਂ ਪੰਜਾਹ ਸੱਠ ਹੀ ਸੀਗੀਆਂ, ਉਹਨਾਂ 'ਚ ਚੰਦ ਪੰਦਰਾਂ ਕੁ ਸੋਲਾਂ ਨਾਗ ਨਿਕਲੇ ਬਸ, ਹੋਰ ਕੁਛ ਨਹੀਂ ਨਿਕਲਿਆ।
ਇਹ ਦੁਧਾਰੂ ਪਸ਼ੂ ਸੀ ਸਾਰੇ?
ਹਾਂਜੀ, ਮੇਰੇ ਕੋਲੇ ਤਾਂ ਸੀ, ਇਹਨਾਂ ਦੇ ਆਪਣੇ ਸੀਗੇ ਕੋਈ।
ਇਹ ਨੁਕਸਾਨ ਦਾ ਇਹੀ ਅੱਜ ਆਪਣੀ ਸਰਕਾਰ ਮੂਹਰੇ ਵੀ ਜਿਹੜਾ ਨੁਕਸਾਨ ਹੋਇਆ ਬਹੁਤ ਜ਼ਿਆਦਾ। ਹੁਣ ਇਹਦਾ ਮੁੰਡਾ ਡਰਿਆ ਹੋਇਆ, ਘਬਰਾਇਆ ਜੀ। ਇਸ ਟਾਈਮ ਇਹ ਪੱਚੀ ਲੱਖ ਰੁਪਈਆ ਜਾਂ ਛੱਬੀ ਕਹੀ ਜਾਂਦਾ। ਆਪਾਂ ਆਮ ਸਾਰੇ ਲੋਕ ਜਾਣਦੇ ਵੀ ਲੱਖ ਰੁਪਏ ਥੱਲੇ ਕੋਈ ਪਸ਼ੂ ਨਹੀਂ ਮਿਲਦਾ ਇਸ ਟਾਈਮ। ਮਾੜੇ ਤੋਂ ਮਾੜਾ ਪਸ਼ੂ ਵੀ ਇਸ ਟਾਈਮ ਅੱਸੀ ਨੱਬੇ ਹਜ਼ਾਰ ਰੁਪਈਏ ਦਾ। ਸਾਰੀਆਂ ਮੈਸਾਂ ਦੇਖ ਰਹੇ ਨੇ ਲੋਕ ਵੀ ਕਿੰਨੀਆਂ ਕੁ ਮਾੜੀਆਂ ਨੇ। ਲੱਖ ਰੁਪਈਏ ਦੇ ਆਪਾਂ ਜੇ ਮਾਮੂਲੀ ਹਿਸਾਬ ਵੀ ਲਾਈਏ, ਪੰਜਾਹ ਲੱਖ ਰੁਪਈਏ ਦਾ ਨੁਕਸਾਨ ਆ ਜੀ ਇਸ ਟਾਈਮ। ਉਹਦਾ ਮੁੰਡਾ ਚੱਲ ਮੌਕੇ ਦਾ ਇਸ ਟਾਈਮ ਉਹ ਘਬਰਾਇਆ ਹੋਇਆ ਜੀ, ਉਹ ਪੱਚੀ ਛੱਬੀ ਉਹਨੂੰ ਵਿਚਾਰਿਆਂ ਨੂੰ ਨੁਕਸਾਨ ਹੋਇਆ, ਅਗਲੇ ਨੂੰ ਆਪਾਂ ਕੀ ਕਹਿ ਸਕਦੇ ਹਾਂ ਵੀ ਉਹਦਾ ਹੀ ਹੋਇਆ।
ਮੰਗ ਕੀ ਕਰ
ਮੰਗ ਸਾਡੀ ਇਹੀ ਆ ਸਰਕਾਰ ਮੂਹਰੇ ਵੀ, ਆਪਣੇ ਆਮ ਪਬਲਿਕ ਮੂਹਰੇ ਵੀ ਕਿ ਜਿੰਨੀ ਤੋਂ ਜਿੰਨੀ ਮਦਦ ਇਹਨਾਂ ਦੀ ਹੋ ਸਕੀ, ਆਪਾਂ ਆਪਦੇ ਭਾਈਚਾਰੇ ਨੂੰ ਬੁਲਾਵਾਂਗੇ, ਜਿੰਨੀ ਮਦਦ ਹੋ ਸਕੀ ਆਪਾਂ ਇਹਨਾਂ ਦੀ ਕਰੀਏ ਵੱਧ ਤੋਂ ਵੱਧ ਦਾ। ਪ੍ਰਸ਼ਾਸਨ ਸਰਕਾਰ ਕੋਲੋਂ ਮੰਗ ਕਰਦੇ ਸੀ ਇਹਨਾਂ ਦੀ।
ਲਾਪਰਵਾਹੀ ਕਿਹਦੀ ਹੈ?
ਲਾਪਰਵਾਹੀ ਤਾਂ ਇਸ ਟਾਈਮ ਸਰਕਾਰ ਦੀ ਹੈ, ਜਿਹੜੇ ਮੌਕੇ ਤੇ ਆ ਕੇ ਮਿਹਨਤ ਅਸੀਂ ਉਹ ਮਸ਼ੀਨ ਵਾਲੇ ਬੰਦੇ ਨੂੰ ਉਠਾਉਂਦੇ ਹਾਂ ਲਾਪਰਵਾਹੀ ਵਾਲੇ ਵੀ, ਜਦ ਉਹਨੂੰ ਪਤਾ ਲੱਗ ਗਿਆ ਉਹਦਾ ਭੱਜਣਾ ਹੱਕ ਨਹੀਂ ਸੀ। ਯਾਨੀ ਮੈਂ ਸਰਕਾਰ ਦੀ ਇਸ ਟਾਈਮ ਵੀ ਸਰਕਾਰ ਕੋਲੋਂ ਅਸੀਂ ਇਹਦੇ ਨਾਲੇ ਦਾ ਇਹੋ ਜਿਹਾ ਹੱਲ ਨਾ ਹੋਵੇ, ਸਾਰੇ ਸਫਾਈਆਂ ਦਾ ਉਹ ਚੱਕਰ ਕੀਤਾ ਜਾਵੇ ਭਾਈ। ਇਹ ਹੁਣ ਸਾਰੇ ਛਪੰਜਾ ਸੀ ਜੀ, ਉਹਨਾਂ ਚੋਂ ਸਤਾਰਾਂ ਨਿਕਲਿਆ ਹੀ ਨੇ, ਬਾਕੀ ਉਨਤਾਲੀ ਪਸ਼ੂ ਜਿਹੜੇ ਨੇ ਵਿੱਚ ਨੇ, ਸੱਤ ਅੱਠ ਬਾਹਰ ਪਏ ਨੇ, ਬਾਕੀ ਕੱਢੀ ਜਾਂਦੇ ਨੇ, ਹਜੇ ਪਬਲਿਕ ਲੱਗੀ ਹੋਈ ਆ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇੱਕ ਤਾਂ ਇਹਨਾਂ ਦਾ ਨੁਕਸਾਨ ਹੋ ਗਿਆ ਸਾਡੇ ਗੁੱਜਰ ਭਾਈਚਾਰੇ, ਸਾਡੇ ਭਰਾਵਾਂ ਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਪਰ ਜਿਹੜੇ ਇੱਥੋਂ ਪ੍ਰਸ਼ਾਸਨ ਅਧਿਕਾਰੀ ਆਏ ਹੋਏ ਨੇ, ਉਹ ਇਹਨਾਂ ਦਾ ਦਬਾਅ ਬਣਾ ਕੇ ਇਹ ਕਹਿ ਰਹੇ ਨੇ ਵੀ ਪਸ਼ੂ ਛੇਤੀ ਦੱਬਣੇ ਨੇ, ਤੁਸੀਂ ਸਾਈਨ ਕਰੋ, ਤੇ ਆਹ ਸਾਹਮਣੇ ਫਾਈਲ ਕਾਗਜ਼ ਪੂਰੇ ਤਿਆਰ ਕੀਤਾ ਜਾਂਦਾ ਪ੍ਰਸ਼ਾਸਨ ਤੋਂ। ਜਾਣ ਦੇ ਉਹਨਾਂ ਦੇ ਮੱਲਮ ਦਾ ਕੀ ਲਾਉਣਾ ਨਾ, ਉਹਨਾਂ ਦਾ ਖਰੀਦ ਪਾੜਦੇ ਨੇ। ਅਸੀਂ ਜ਼ੋਰਦਾਰ ਸੰਘਰਸ਼ ਕਰਾਂਗੇ ਆਪਣੀ ਉਗਰਾਹਾਂ ਜਥੇਬੰਦੀ ਦੇ ਆਗੂਆਂ ਨਾਲ ਮੀਟਿੰਗ ਕਰਕੇ।
ਕਿੰਨਾ ਕੁ ਨੁਕਸਾਨ ਹੋਇਆ, ਕਿਵੇਂ?
ਨੁਕਸਾਨ ਇਹਨਾਂ ਦਾ ਜੀ ਪੰਤਾਲੀ ਪੰਜਾਹ ਲੱਖ ਰੁਪਏ ਦਾ ਹੋਇਆ ਹੋਇਆ ਜੀ। ਕੁੱਲ ਪਸ਼ੂ ਜਾਣ ਦੀ ਛਪੰਜਾ ਨੇ, ਇਹਨਾਂ ਦਾ ਦੱਸਣ ਦੀ ਗੱਲ ਆ, ਛਪੰਜਾ ਦੇ ਵਿੱਚੋਂ ਸਤਾਰਾਂ ਪਸ਼ੂ ਇਹਨਾਂ ਨੇ ਕੱਢ ਲਏ ਜਾਂਦੇ ਮੌਕੇ ਤੇ ਜਦੋਂ ਬੱਲ ਆਉਂਦੀ ਸੀ ਤੇ ਉਸ ਤੋਂ ਬਾਅਦ ਬਾਕੀ ਉਨਤਾਲੀ ਪਸ਼ੂ ਇਹਨਾਂ ਦੇ ਮਰ ਗਏ ਨੇ, ਤੇ ਉਹਨਾਂ ਦਾ ਚਾਲੀ ਪੰਤਾਲੀ ਲੱਖ ਰੁਪਏ ਦੇ ਉਹ ਪਸ਼ੂ ਨੇ। ਅਸੀਂ ਜਦੋਂ ਪੰਤਾਲੀ ਪੰਜਾਹ ਲੱਖ ਰੁਪਏ ਜਦ ਤੱਕ ਇਹਨਾਂ ਨੂੰ ਮਿਲਦਾ ਨਹੀਂ, ਉਦੋਂ ਤੱਕ ਅਸੀਂ ਇਸ ਪਸ਼ੂਆਂ ਦਾ ਸੰਸਕਾਰ ਜਾਂ ਇਹਨਾਂ ਨੂੰ ਦੱਬਣ ਵਾਸਤੇ ਨਹੀਂ ਕਰਾਂਗੇ। ਸਾਰੇ ਭੱਜਣਗੇ ਜੀ, ਕੱਲਾ ਤਹਿਸੀਲਦਾਰ ਸਾਹਿਬ ਨਹੀਂ, ਸਾਰੇ ਭੱਜਣਗੇ, ਇੱਥੋਂ ਦਾ ਡੀਸੀ ਸਾਹਿਬ ਵੀ ਭੱਜਣਗੇ ਇੱਥੋਂ, ਕਿਉਂਕਿ ਇਹ ਵੱਡਾ ਸੰਘਰਸ਼ ਬਣਨਾ, ਇਹ ਛੋਟੀ ਗੱਲ ਨਹੀਂ, ਕਿਉਂਕਿ ਗਰੀਬ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੋਇਆ। ਉਗਰਾਹਾਂ ਜਥੇਬੰਦੀ, ਹੋਰ ਜਥੇਬੰਦੀਆਂ ਸਾਰੀਆਂ ਹੀ ਵੱਡੀ ਪੱਧਰ ਤੇ ਅਸੀਂ ਸੱਦਾ ਦੇਵਾਂਗੇ। ਇੱਥੇ ਕਿਸੇ ਜਣ ਦੀ ਪ੍ਰਸ਼ਾਸਨ ਨੇ ਇੱਥੇ ਕਿਸੇ ਨੇ ਵੀ ਨਹੀਂ ਸਾਹਮਣੇ ਖੜਨਾ। ਪ੍ਰਸ਼ਾਸਨ ਇਸ ਗੱਲ ਨੂੰ ਮਿੱਟੀ 'ਚ ਦੱਬਣਾ ਚਾਹੁੰਦਾ ਵੀ ਇਹਨਾਂ ਦੇ ਡੰਗਰ ਨੇ ਜਿਹੜੇ ਮਿੱਟੀ 'ਚ ਦਬਾ ਦਈਏ ਤੇ ਇਸ ਕੰਮ ਮੁੱਦੇ ਨੂੰ ਰਫੂ ਦਫੂ ਕਰ ਦਈਏ। ਇਹ ਲਈ ਬਾਹਰ ਨਿਕਲ ਰਹੀ ਹੈ। ਇਸ ਕਰਕੇ ਜਣ ਦੀ ਸਰਕਾਰ ਦੇ ਪ੍ਰਸ਼ਾਸਨ ਤੇ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਨੂੰ ਜਾਣਦੇ ਉਹਨਾਂ ਨੇ ਡਰਾਇਆ ਧਮਕਾਇਆ। ਪ੍ਰਸ਼ਾਸਨ ਬਾਰ-ਬਾਰ ਜਾਣਦੀ ਇਹੀ ਗੱਲ ਕਹਿ ਰਿਹਾ ਹੈਗਾ ਵੀ ਸਾਈਨ ਕਰੋ, ਸਾਈਨ ਕਰੋ, ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਵੀ ਕਿਸੇ ਨੇ ਕੋਈ ਸਾਈਨ ਨਹੀਂ ਕਰਨੀ।
ਜੀ, ਅਸੀਂ ਇਸ ਵੇਲੇ ਘੁੰਨਸ ਡਰੇਨ ਤੇ ਹੀ ਖੜੇ ਹਾਂ, ਪਿੰਡ, ਸੌਰੀ, ਲਸਾੜਾ ਡਰੇਨ ਖੜੇ ਆ ਪਿੰਡ ਧੌਲੇ ਦੇ ਵਿੱਚ। ਅ, ਤਕਰੀਬਨ ਚਾਲੀ ਪੰਜਾਹ ਪਸ਼ੂ ਜਿਹੜੇ ਸੀ, ਗੁੱਜਰ ਅ, ਜਿਹੜੀ ਕਮਿਊਨਿਟੀ ਹੈ, ਇਹ ਮੱਝਾਂ ਚਾਰਨ ਲਈ ਅੱਗੇ ਪਿੱਛੇ ਮੂਵ ਕਰਦੇ ਰਹਿੰਦੇ ਆ, ਇਸ ਇਲਾਕੇ ਦੇ ਵਿੱਚ ਆਏ ਹੋਏ ਸੀ। ਅਪੈਰੈਂਟਲੀ ਇਹ ਮੱਝਾਂ ਚਾਰਨ ਦੇ ਲਈ ਔਰ ਪਾਣੀ ਪਿਆਉਣ ਦੇ ਲਈ ਇਹਨਾਂ ਨੇ ਡਰੇਨ ਦੇ ਵਿੱਚ ਉਤਾਰੀਆਂ। ਗਾਰ ਹੋਣ ਕਰਕੇ ਮੱਝਾਂ ਉਹਦੇ ਵਿੱਚ ਫਸ ਗਈਆਂ ਤੇ ਨਿਕਲ ਨਹੀਂ ਸਕੀਆਂ ਔਰ ਕੁਝ ਪਸ਼ੂਆਂ ਦੀ, ਤਕਰੀਬਨ ਦਸ ਦੀ ਮੌਤ ਹੋ ਗਈ ਹੈ। ਕੁਝ ਪਸ਼ੂ ਅਸੀਂ ਜਿਉਂਦੇ ਕੱਢਣ ਦੇ ਵਿੱਚ ਇਸ ਵੇਲੇ ਲੱਗੇ ਹੋਏ ਹਾਂ, ਕੱਢ ਲਏ ਨੇ, ਉਮੀਦ ਹੈ ਕਿ ਹੋਰ ਵੀ ਕੱਢ ਲਵਾਂਗੇ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਸਰ?
ਜੇਸੀਬੀ ਲੱਗੀ ਹੈ ਜੀ, ਸਾਡਾ ਸਾਰਾ ਅਮਲਾ ਇੱਥੇ ਹੈ, ਪੁਲਿਸ ਅਮਲਾ ਇੱਥੇ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਪੇਂਡੂ ਵਿਕਾਸ ਮਹਿਕਮਾ ਸਾਰੇ ਇੱਥੇ ਹੈ ਔਰ ਹਰੇਕ ਬਣਦੀ ਸਹਾਇ- ਸਹਾਇਤਾ ਇਹਨਾਂ ਦੀ ਦੇ ਰਹੇ ਹਾਂ। ਐਨੀਮਲ ਹਸਬੈਂਡਰੀ ਡਿਪਾਰਟਮੈਂਟ ਵੀ ਇੱਥੇ ਆ ਗਿਆ, ਜਿਹੜੇ ਪਸ਼ੂ ਕੋਈ ਜਿਹੜੇ ਜਿਨ੍ਹਾਂ ਨੂੰ ਫਸਟ ਏਡ ਜਾਂ ਕੁਝ ਹੋਰ ਚੀਜ਼ ਦੀ ਜ਼ਰੂਰਤ ਹੋਊਗੀ, ਉਹ ਵੀ ਦਿਆਂਗੇ ਅਸੀਂ। ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹਨਾਂ ਤੋਂ ਦਰਖਾਸਤ ਲਵਾਂਗੇ। ਇਸ ਵੇਲੇ ਅਸੀਂ ਰੈਸਕਿਊ ਆਪਰੇਸ਼ਨ 'ਚ ਹਾਂ, ਹਜੇ ਸਿਰਫ ਰੈਸਕਿਊ ਆਪਰੇਸ਼ਨ ਸਾਂਭਾਂਗੇ। Once the rescue operation is over, ਇਹਨਾਂ ਤੋਂ ਇਹਨਾਂ ਦੀ ਗੱਲ ਸੁਣ ਕੇ, ਇਹਨਾਂ ਦੀ ਦਰਖਾਸਤ ਲੈ ਕੇ ਜੋ ਬਣਦੀ ਮਦਦ ਅਸੀਂ ਕਰ ਸਕਾਂਗੇ, ਭਾਵੇਂ ਸੀਐਮ ਰਿਲੀਫ ਫੰਡ ਚੋਂ ਜਾਂ ਅਦਰਵਾਈਜ਼, ਜ਼ਰੂਰ ਕਰਾਂਗੇ। ਠੀਕ ਹੈ, ਪਾਣੀ ਦੇ ਫਲੋ ਨਾਲ ਬਹੁਤ ਵਾਰ ਹੋ ਜਾਂਦਾ ਹੈ, ਬੂਟੀ ਅੱਗੇ ਆ ਜਾਂਦੀ ਹੁੰਦੀ ਹੈ, ਇਹਦੀ ਸਫਾਈ ਚੱਲਦੀ ਰਹਿੰਦੀ ਹੈ, ਪਰ ਇਹ ਬਰਸਾਤਾਂ ਦਾ ਸੀਜ਼ਨ ਇਹੋ ਜਿਹਾ ਕਿ ਕੁਝ ਦਿਨਾਂ ਦੇ ਵਿੱਚ ਇਹਦੀ ਦੁਬਾਰੇ ਰੀਗਰੋਥ ਹੋ ਜਾਂਦੀ ਹੈ। It's a very pervasive breed ਤੇ ਉਹਦੇ ਕਰਕੇ ਗਰੋਥ ਹੋ ਜਾਂਦੀ ਹੈ। ਕੋਈ ਇਹਨੂੰ ਸਫਾਈ ਤਾਂ ਸਾਡੀ ਚੱਲ ਹੀ ਰਹੀ ਹੈ।